ਤੇ ਮੇਰੇ ਜਨੂਨ ਇੰਨਾ ਅੰਦਰ, ਮੈਨੂੰ ਘਬਰਾਹਟ ਨਹੀਂ, ਕੋਈ ਕੁਛ ਨਹੀਂ, ਮੈਨੂੰ ਇਹ ਸੀ ਹਾਏ ਮੈਨੂੰ ਮੌਕਾ ਮਿਲਿਆ, ਮੈਂ ਗਾਵਾਂ।
ਮਾਈ ਗੋਡ। ਬਸ ਛੱਡ ਦੋ, ਮੈਂ ਕਰਕੇ ਆਣਾ ਕੁਛ।
ਨਹੀਂ ਪਤਾ ਸੀ ਜਦੋਂ ਮੈਂ ਆਈ ਸੀ ਨਵੀਂ ਨਵੀਂ ਤਾਂ ਲੋਕੀ ਸਾਰੇ ਜਿੱਦਾਂ ਦੇਖ ਕੇ ਖੁਸ਼ ਹੁੰਦੇ ਸੀ, ਹਾਂ ਗਿੱਧਾ ਸੋਹਣਾ ਪਾਉਂਦੀ, ਬੋਲੀਆਂ ਸੋਹਣੀਆਂ ਪਾਉਂਦੀ। ਪਰਮਾਤਮਾ ਇੱਕ ਤਾਂ ਹੈਲਪ ਕਰਦਾ ਹੁੰਦਾ, ਇੱਕ ਤੁਹਾਡੇ ਅੰਦਰ ਹੁੰਦਾ ਕਿ ਉਹ ਮੈਨੂੰ ਐ ਲੱਗਦਾ ਸੀ ਕਿ ਮੈਨੂੰ ਸਾਈਨ ਮਿਲ ਰਿਹਾ, ਉਹ ਪੂਰੀ ਫਿੱਟ ਹੋ ਗਈ ਉਹਦੇ ਵਿੱਚ ਪੋਇਮ। ਚਾਚਾ ਨਹਿਰੂ ਫੇਰ ਸਾਨੂੰ ਹੱਸਣਾ ਸਿਖਾ, ਜਮੁਨਾ ਤੇ ਗੰਗਾ ਵਾਂਗ ਨੱਚਣਾ ਸਿਖਾ।
ਕਿਆ ਬਾਤ ਹੈ। ਹੁਨਰ ਦੀ ਕੋਈ ਸੀਮਾ ਨਹੀਂ ਹੁੰਦੀ, ਹੁਨਰ ਨੂੰ ਕਦੀ-ਕਦੀ ਸਮਾਂ ਹੀ ਬਸ ਸਹੀ ਚਾਹੀਦਾ ਹੁੰਦਾ ਉਡਾਨ ਭਰਨ ਦੇ ਲਈ। ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ ਕਰਦੇ ਤੁਹਾਡਾ ਸਾਰਿਆਂ ਦਾ P T C Punjabi ਤੇ। ਤੇ ਜਿਵੇਂ ਮੈਂ ਕਿਹਾ, ਹੁਨਰ ਦੀ ਕੋਈ ਸੀਮਾ ਨਹੀਂ ਹੁੰਦੀ, ਹੁਨਰ ਦੀ ਕੋਈ ਉਮਰ ਨਹੀਂ ਹੁੰਦੀ, ਕਿਸੇ ਵੀ ਵੇਲੇ ਤੁਹਾਡੇ ਹੁਨਰ ਨੂੰ ਇੱਕ ਪਹਿਚਾਨ ਮਿਲ ਸਕਦੀ ਹੈ ਤੇ ਤੁਸੀਂ ਉਡਾਨ ਭਰ ਸਕਦੇ ਹੋ। ਤਾਂ ਅਜਿਹੇ ਹੀ ਕੋਈ ਸ਼ਖਸ ਅੱਜ ਸਾਡੇ ਨਾਲ ਜੁੜੇ ਨੇ ਜੋ ਕਿ ਨੇ ਹਰਜੀਤ ਜੀ, ਜਾਂ ਮੈਂ ਕਹਾਂ Meeto ਜੀ, ਕੀ ਕਹਾਂ ਮੈਂ ਤੁਹਾਨੂੰ? ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲੇ ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਪੀਟੀਸੀ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਆਪਣੇ ਚੈਨਲ ਦੇ ਉੱਤੇ ਕੁਛ ਗੱਲਾਂ ਸਾਂਝੀਆਂ ਕਰਨ ਦਾ।
ਲੈ।
ਤੇ ਤੁਸੀਂ ਜੋ ਮਰਜ਼ੀ ਕਹਿ ਸਕਦੇ, ਮੈਨੂੰ ਦੋਨੋਂ ਵਧੀਆ ਲੱਗਦੇ ਆ। ਮੈਨੂੰ Harjit Sangeet ਵੀ, ਪਹਿਲਾਂ ਹਰਜੀਤ ਤੋਂ ਹੀ ਸ਼ੁਰੂ ਹੋਈ ਸੀ ਸੰਗੀਤ ਦਾ ਮੇਰਾ ਜਿਹੜਾ platform ਆ, ਫਿਰ Meeto ਦਾ ਵੀ ਮਿਲ ਗਿਆ ਮੈਨੂੰ ਖਿਤਾਬ।
ਹੂੰ।
ਤੇ ਜਦੋਂ ਕੋਈ ਕੋਈ ਮੈਨੂੰ Meeto ਕਹਿੰਦੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਚਲੋ ਕੋਈ ਜਾਣ ਪਛਾਣ ਹੈਗੀ ਆ।
ਹੂੰ। ਕੋਈ ਚਾਮ <laughs> ਨਿਕਨੇਮ ਨਾ ਇੱਕ ਕਹਿੰਦੇ, ਇੱਕ ਤਾਂ ਪਰਿਵਾਰ ਵੱਲੋਂ ਦਿੱਤਾ ਜਾਂਦਾ, ਇੱਕ ਲੋਕਾਂ ਦੇ ਪਿਆਰ ਵੱਲੋਂ ਦਿੱਤਾ ਜਾਂਦਾ। ਤਾਂ ਲੋਕਾਂ ਦਾ ਇਹ ਪਿਆਰ ਹੈ ਜਿਹਦੇ ਕਰਕੇ ਤੁਹਾਡਾ ਨਾਮ Meeto ਪਾਇਆ ਗਿਆ, ਰਾਈਟ?
ਹਾਂਜੀ ਹਾਂਜੀ ਹਾਂਜੀ, ਵਧੀਆ ਲੱਗਦਾ।
ਤਾਂ ਤੁਸੀਂ ਕਿਹਾ ਕਿ ਅਸੀਂ ਤੁਹਾਡੇ ਕੋਲ ਆਏ ਹਾਂ, ਸਾਨੂੰ ਤੁਹਾਡਾ ਪਿਆਰ ਖਿੱਚ ਕੇ ਲੈ ਕੇ ਆਇਆ ਆ, ਤੁਹਾਡੀ ਜਿਹੜੀ ਗੱਲਾਂ ਆ, ਤੁਹਾਡੇ ਬੋਲੀ ਪਾਉਣ ਦੇ ਅੰਦਾਜ਼ ਹੈ, ਗਿੱਧਾ ਪਾਉਣ ਦਾ ਅੰਦਾਜ਼ ਹੈ, ਤੇ ਤੁਹਾਡੀ ਜਿਹੜੀ ਚੁਲਬੁਲਾਪਨ ਹੈ, ਜੋ ਗੱਲਾਂ ਦੇ ਗੱਲਾਂ ਦੇ ਵਿੱਚੋਂ ਤੁਸੀਂ ਲੋਕਾਂ ਨੂੰ ਆਪਣੇ ਸੱਭਿਆਚਾਰ ਦੇ ਨਾਲ, ਪੰਜਾਬੀ ਸੱਭਿਆਚਾਰ ਨਾਲ ਜਿਹੜਾ ਜੋੜਦੇ ਹੋ, ਉਹ ਬਾਕਮਾਲ ਹੈ, ਕਾਬਿਲੇ ਤਾਰੀਫ ਹੈ।
ਹਾਂਜੀ।
ਸੋ ਇਸ ਸਾਰੇ ਸਫ਼ਰ ਦੀ ਸ਼ੁਰੂਆਤ ਕਦੋਂ ਹੋਈ, ਕਿਹੜੀ ਉਮਰ ਤੋਂ ਹੋਈ, ਕਦੋਂ ਤੁਹਾਨੂੰ ਰਿਅਲਾਈਜ਼ ਹੋਇਆ ਕਿ ਹਾਂਜੀ ਕਿ ਮੈਂ ਕੁਝ ਏਦਾਂ ਦਾ ਪੰਜਾਬੀ ਬੋਲੀਆਂ ਦੇ ਵਿੱਚ ਜਾਂ ਪੰਜਾਬੀਅਤ ਦੇ ਵਿੱਚ ਕੁਝ ਕਰਨਾ ਚਾਹੁੰਦੀ ਹਾਂ?
ਸ਼ੁਰੂ ਤੋਂ ਹੀ ਮੈਨੂੰ ਬਹੁਤ ਬਚਪਨ ਤੋਂ ਸ਼ੌਂਕ ਸੀਗਾ, ਮੇਰੇ ਅੰਦਰ ਹੀ ਸੀ ਪੰਜਾਬੀ ਸੱਭਿਆਚਾਰਕ। ਜਦੋਂ ਵੀ ਮੈਂ ਸਕੂਲ ਟਾਈਮ ਸੀ, ਮੰਮੀ ਡੈਡੀ ਰੋਕਦੇ ਹੁੰਦੇ ਸੀ ਤਾਂ ਵੀ ਮੈਂ ਮਿਊਜ਼ਿਕ ਦੀਆਂ ਕਲਾਸਾਂ ਦੇ ਬਾਹਰ ਖੜੀ ਹੋ ਹੋ ਕੇ ਸੋਚੀ ਜਾਣਾ ਕਿ ਇੱਕ ਵਿਚਾਰੀ ਸਮਝ ਕੇ ਹੀ ਮੈਨੂੰ ਅੰਦਰ ਬੁਲਾ ਲੈਣ। <laughs> ਤੇ ਬਸ ਉੱਥੋਂ ਤਰਸ ਆ ਜਾਵੇ।
ਅੱਛਾ, ਮਤਲਬ ਚਲੋ ਤਰਸ ਆ ਜਾਏ, ਅੰਦਰ ਬੁਲਾ ਲੈਣ ਕੋਈ।
ਹਾਂਜੀ, ਬਹੁਤ। ਅਮ, ਜਿੱਦਾਂ ਇੱਕ ਕਲਾਸ ਦੇ ਵਿੱਚ ਅ, ਮੈਂ ਰੱਖਿਆ ਸੀ ਪਲੱਸ ਵਨ ਪਲੱਸ ਟੂ ਤੋਂ ਹੀ ਮੇਰਾ ਜ਼ਿਆਦਾ ਦੌਰ ਸ਼ੁਰੂ ਹੋਇਆ ਇੱਧਰ ਨੂੰ।
ਹੂੰ।
ਮੇਰੀ ਲੱਕ ਕਹਿ ਲਓ ਉਦੋਂ ਹੀ ਖੁੱਲੀ, ਉਸ ਟਾਈਮ ਤੀਕਰ ਬੰਦ ਹੀ ਸੀਗੀ ਕਿਉਂਕਿ ਬਚਪਨ ਦੇ ਵਿੱਚ ਤਾਂ ਕੋਸ਼ਿਸ਼ ਬਹੁਤ ਕੀਤੀ, ਨਹੀਂ ਮਿਲਿਆ।
ਸਹੀ।
ਉਸ ਟਾਈਮ ਤੇ ਜੇ ਮੈਂ ਗੱਲ ਕਰਾਂ ਅੱਜ ਤੋਂ ਤੀਹ ਸਾਲ ਪਹਿਲੇ, ਇਦਾਂ ਦੀ ਚੀਜ਼ਾਂ ਤੇ ਬਹੁਤ ਘੱਟ ਫੋਕਸ ਕੀਤਾ ਜਾਂਦਾ ਸੀ, ਮਿਊਜ਼ਿਕ, ਡਾਂਸ, ਔਰ ਕੁੜੀਆਂ ਦੇ ਲਈ ਉਦੋਂ ਹੀ ਬਹੁਤ ਹੀ ਲਿਮਿਟਿਡ ਆਪਸ਼ਨਸ ਹੁੰਦੇ ਸੀਗੇ।
ਤੇ
ਸੋ ਉਹ ਇੱਕ ਚੈਲੰਜਿੰਗ ਟਾਈਮ ਸੀਗਾ।
ਉਹਨਾਂ ਨੂੰ ਇਹ ਲੱਗਦਾ ਸੀ ਇਹ ਫਿਊਚਰ ਨਹੀਂ ਹੈਗਾ, ਕੁਛ ਚੰਗਾ ਪੜ੍ਹੋ। ਡੈਡੀ ਤਾਂ ਚਾਹੁੰਦੇ ਸੀ ਪੜ੍ਹ ਪੜ੍ਹ ਲਿਖ ਕੇ ਕੁਛ ਵਧੀਆ ਕਰਨ, ਪਰ ਉਹਨਾਂ ਨੂੰ ਇਹ ਲੱਗਦਾ ਸੀ ਕਿ ਇਹਦੇ ਵਿੱਚ ਫਿਊਚਰ ਨਹੀਂ ਹੈਗਾ।
ਹੂੰ। ਹੂੰ।
ਤੇ ਮੈਨੂੰ ਇਹ ਜਨੂੰਨ ਅੰਦਰ ਪਤਾ ਨਹੀਂ ਕੁੱਟ-ਕੁੱਟ ਕੇ ਭਰ ਭਰਿਆ ਸੀ, ਮੈਂ ਕਿ- ਕਿੰਨੀ ਕੋਸ਼ਿਸ਼ ਕਰਕੇ ਵੀ ਨਹੀਂ ਕੱਢ ਪਾਈ।
ਉਹ ਪਿਟਾਰੇ ਦੇ ਵਿੱਚ ਸਮ- ਸਮੇਤ ਨਹੀਂ ਰਿਹਾ, ਮਤਲਬ ਨਿਕਲ ਹੀ ਆਇਆ, ਚਾਹੇ ਲੋਕਾਂ ਨੂੰ ਅੱਜ ਪਤਾ ਲੱਗਾ, ਬਟ ਤੁਸੀਂ ਤੁਹਾਡੇ ਤੋਂ ਮਾਊਥ ਟੂ ਮਾਊਥ ਜਿਹੜਾ ਕਹਿ ਰਹੇ ਨਾ, ਲੋਕਾਂ ਨੂੰ ਪਤਾ ਲੱਗ ਜਾਂਦਾ ਸੀ, ਇੱਕ ਦੀ ਜ਼ੁਬਾਨ ਤੋਂ ਸੁਣਿਆ ਤੇ ਦੂਜੇ ਨੇ ਸੁਣਿਆ, ਕਿਤੇ ਨਾ ਕਿਤੇ ਤੁਸੀਂ ਚੜਾਈਆਂ 'ਚ ਸੀਗੇ, ਬਟ ਉਹੀ ਲੋਕਾਂ ਦੀ ਨਜ਼ਰ ਦੇ ਵਿੱਚ ਅੱਜ ਤੁਸੀਂ ਆਏ ਹੋ ਸੋਸ਼ਲ ਮੀਡੀਆ ਦੇ ਰਾਹੀਂ।
ਅਹ ਨਿਕਲ ਗਿਆ। ਹਾਂਜੀ, ਉਹ ਸੋਸ਼ਲ ਮੀਡੀਆ ਐਕਚੁਅਲੀ ਟਿਕਟੋਕ ਤੋਂ। ਇਹ ਉੱਦਾਂ ਹੀ ਬੈਠੇ ਬੈਠੇ ਅਸੀਂ ਦੁਬਈ ਗਏ, ਦੁਬਈ ਤੇ ਕੋਈ ਰਿਲੇਟਿਵ ਦੇ ਵਿੱਚੋਂ ਕਹਿੰਦਾ, ਦੀਦੀ ਤੁਸੀਂ ਟਿਕਟੋਕ ਖੋਲੋ, ਟਿਕਟੋਕ ਤੋਂ ਕਹਿੰਦਾ ਤੁਹਾਡਾ ਬਹੁਤ ਚੱਲੂਗਾ। ਮੈਂ ਕਿਹਾ ਸੱਚੀ? ਮੈਂ ਕਿਹਾ ਚੱਲ ਖੋਲ ਮੇਰੇ ਫੋਨ ਤੋਂ। ਉਹਨੇ ਟਿਕਟੋਕ ਖੋਲੀ, ਮੈਨੂੰ ਲੋਡ ਨਾ ਕਰਨੀ ਆਵੇ। ਮੈਂ ਇੱਥੇ ਆਣ ਕੇ ਇੱਕ ਦੋ ਵੀਡੀਓ ਉੱਦਾਂ ਲੋਡ ਕੀਤੀ, ਇੱਕ ਮੈਂ ਫਿਰ ਲੋਡ ਕੀਤੀ ਅਹ ਮੇਰੇ ਮੁੰਡੇ ਨੂੰ ਕੀ ਹੋ ਗਿਆ, ਜਿੱਤੋਂ ਮੇਰੀ ਜ਼ਿਆਦਾ ਪਛਾਣ ਹੋਈ, ਹੈਂਜਮਲ ਵਾਲਾ Song ਬਹੁਤ ਵਾਇਰਲ ਹੋਇਆ।
ਹਾਂ।
ਉਹ Song ਉਹ ਇੰਨਾ ਵਾਇਰਲ ਮਿਲੀਅਨ ਤੱਕਰ ਚੱਲ ਗਿਆ।
ਹੂੰ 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 ਹੂੰ।
ਉਹ ਤੋਂ ਮੇਰੇ ਫੋਲੋਅਰਸ ਬੜੇ ਵਧੇ।
ਵਧੇ।
ਮੈਨੂੰ ਮੈਂ ਕੀ ਨਾ ਕਰਾਂ, ਮੈਂ ਕਿਹਾ ਤੇ ਸੱਚੀ ਏਦਾਂ ਹੀ ਹੋਇਆ, ਇਹ ਕਿੱਦਾਂ ਹੋ ਗਿਆ?
ਇਹ ਕਿੱਥੋਂ ਹੋ ਗਿਆ? ਹਾਂ।
ਬਸ ਫਿਰ ਉਸ ਤੋਂ ਬਾਅਦ ਹੌਲੀ ਹੌਲੀ YouTube ਤੇ ਲੋਡ ਕਰਨੇ ਸ਼ੁਰੂ ਕੀਤੇ ਤੇ Instagram ਵੱਲ ਕੋਈ ਧਿਆਨ ਨਹੀਂ ਸੀ, ਫਿਰ ਉੱਥੇ ਵੀ, ਫਿਰ Facebook ਤੇ ਵੀ ਕੋਈ ਧਿਆਨ ਨਹੀਂ ਸੀ।
ਫਿਰ ਉੱਥੇ ਵੀ ਆ ਗਏ। ਤੇ ਵਾਇਰਲ ਜਦੋਂ ਹੋਈ, ਇਹ ਕਿਹੜੇ ਸਾਲ ਦੀ ਗੱਲ ਹੈ, ਜੇ ਮੈਂ ਪੁੱਛਾਂ ਕਿ ਕਦੋਂ ਤੁਹਾਡੀ ਪਹਿਲੀ ਵੀਡੀਓ, ਜੇ ਮੈਂ ਕਹਾਂ ਕਿ ਕਦੋਂ ਵਾਇਰਲ ਹੋਈ ਸੀ?
ਉੱਥੇ ਵੀ ਹਾਂ। ਜਦੋਂ ਟਿਕਟੋਕ ਖੁੱਲਿਆ ਹੀ ਸੀਗਾ, ਹੁਣ ਮੈਨੂੰ ਐਗਜ਼ੈਕਟ ਪਤਾ,
ਚਾਰ ਪੰਜ ਸਾਲ ਦੇ ਪਹਿਲੇ, ਚਾਰ ਪੰਜ ਸਾਲ I guess.
ਪੰਜ ਕੁ ਸਾਲ ਪਹਿਲਾਂ।
ਪੰਜ ਕੁ ਸਾਲ ਪਹਿਲਾਂ ਹੋਣਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਮੈਂ ਕਹਾਂ ਤੁਹਾਡੇ ਮਤਲਬ ਮੈਰਿਜ ਨੂੰ ਵੀ ਕਿੰਨੇ ਸਾਲ ਹੋ ਗਏ ਨੇ?
ਅਹ ਮੇਰੀ ਮੈਰਿਜ ਨੂੰ ਤੀਹ ਸਾਲ ਹੋ ਜਾਣੇ ਅਗਲੇ ਸਾਲ।
ਤੀਹ ਸਾਲ ਹੋ ਗਏ। ਤੇ ਤੁਹਾਡੀ ਮੈਰਿਜ ਤੋਂ ਪਹਿਲੇ ਪਲੱਸ ਵਨ ਪਲੱਸ ਟੂ ਜਦੋਂ ਤੁਸੀਂ ਕਰਦੇ ਸੀ, ਉਹ ਜਨੂੰਨ ਜਿਹੜਾ ਸੀ, ਕੀੜਾ ਸੀਗਾ ਜੇ ਕਵਾਂ, ਉਹ ਉਸ ਵੇਲੇ ਉਂਗਰਿਆ ਸੀਗਾ ਤੇ ਹੁਣ ਬਾਹਰ ਆਇਆ, ਲੋਕਾਂ ਨੂੰ ਪਤਾ ਲੱਗਾ। ਤਾਂ ਤੀਹ ਸਾਲ ਦੇ ਵਿੱਚ ਵਿੱਚ ਤੁਸੀਂ ਕਿੱਦਾਂ ਇਸ ਚੀਜ਼ ਨੂੰ ਮਤਲਬ ਆਪਣੇ ਤੱਕ ਰੱਖਿਆ ਜਾਂ ਲੋਕਾਂ ਨੂੰ ਪਤਾ ਸੀਗਾ ਬਟ ਜ਼ਿਆਦਾ ਇੰਨਾ ਪ੍ਰਚਲਿਤ ਨਹੀਂ ਹੋਇਆ?
ਨਹੀਂ ਪਤਾ ਸੀ, ਜਦੋਂ ਮੈਂ ਆਈ ਸੀ ਨਵੀਂ ਨਵੀਂ ਤਾਂ ਲੋਕੀ ਸਾਰੇ ਜਿੱਦਾਂ ਦੇਖ ਕੇ ਖੁਸ਼ ਹੁੰਦੇ ਸੀ, ਹਾਂ ਗਿੱਧਾ ਸੋਹਣਾ ਪਾਉਂਦੀ, ਬੋਲੀਆਂ ਸੋਹਣੀਆਂ ਪਾਉਂਦੀ। ਦੋ ਗੀਤ ਮੈਨੂੰ ਆਉਂਦੇ ਸੀਗੇ, ਕਹਿੰਦੇ ਚੱਲ ਸਾਨੂੰ ਸੁਣਾ, ਉਹਨੇ ਕਦੀ ਸੁਣੇ ਹੀ ਨਹੀਂ ਸੀ ਉਹ ਵਾਲੇ ਦੋ ਗੀਤ। ਤੇ ਉਸ ਤੋਂ ਬਾਅਦ ਫਿਰ ਏਦਾਂ ਹੀ ਫਰੈਂਡ ਸਰਕਲ, ਇੱਧਰ ਸਾਡੇ ਵੀ ਆ, ਸਾਡੇ ਵੀ ਆ। ਮੈਂ ਤਾਂ ਦੁਖੀ ਹੋ ਗਈ, ਮੈਂ ਕਿਹਾ ਰਿਸ਼ਤੇਦਾਰ ਹੈਗੀ ਮੈਨੂੰ, ਕਿਉਂਕਿ ਮੇਰੇ ਅੰਦਰ ਜਨੂੰਨ ਸੀ, ਮੈਂ ਚਲੀ ਜਾਂਦੀ ਸੀਗੀ।
<laughs>
ਫਿਰ ਇੱਕ ਲੇਡੀ ਬਹੁਤ ਵਧੀਆ, ਹਾਂਜੀ, ਤੇ ਫਿਰ ਉਹਨੇ ਮੈਨੂੰ ਕਿਹਾ, ਕਹਿੰਦੀ ਨਹੀਂ ਨਹੀਂ, ਕਹਿੰਦੀ ਤੁਸੀਂ ਪੈਸੇ ਲੈਣੇ ਸ਼ੁਰੂ ਕਰੋ।
ਖੁਸ਼ੀ ਤਾਂ ਮਿਲਦੀ ਸੀ ਕਰਨ ਨੂੰ, ਕੋਈ platform ਚਾਹੀਦਾ ਸੀ।
ਚਲੀ ਮੀਆਂ ਆਪੇ ਚੜੇ, ਤੁਸੀਂ ਮਗਰ ਹੀ ਆ ਜਾਈਓ, ਮਗਰ ਹੀ ਆ ਜਾਈਓ।
ਮੈਂ ਤਾਂ ਮਿਲਾਂਗੀ ਉੱਥੇ ਬੇਬੇ ਜੀ ਨੂੰ, ਤੁਸੀਂ ਬਾਪੂ ਜੀ ਨੂੰ ਮਿਲ ਆਇਓ। ਸ਼ਾਬਾਸ਼। ਬਾਪੂ ਜੀ ਨੂੰ ਮਿਲ ਆਇਓ। ਸ਼ਾਬਾਸ਼। ਮਗਰੋਂ ਕਰਿਓ ਜੀ ਤੁਸੀਂ ਪੈਰੀ ਪੈਣਾ, ਪਹਿਲਾਂ ਲੈ ਜਾਣਾ ਸੁਣਾ ਦਈਓ। ਸ਼ਾਬਾਸ਼। ਲੈ ਜਾਣਾ ਸੁਣਾ ਦਈਓ। ਸ਼ਾਬਾਸ਼। ਮੈਂ ਤਾਂ ਕਹੂੰਗੀ ਜੀ ਮੈਂ ਨਹੀਂ ਜਾਣਾ, ਕਿਤੇ ਛੱਡ ਕੇ ਨਾ ਆ ਜਾਈਓ। ਸ਼ਾਬਾਸ਼। ਛੱਡ ਕੇ ਨਾ ਆ ਜਾਈਓ। ਸ਼ਾਬਾਸ਼। ਥੋੜਾ ਬਹੁਤਾ ਮੈਂ ਉੱਥੇ ਰਹੂੰਗੀ ਜੀ, ਕਿਤੇ ਐਵੇਂ ਨਾ ਘਬਰਾ ਜਾਈਓ।
ਪਲੱਸ ਵਨ ਦੇ ਵਿੱਚ ਜਦੋਂ ਮੈਂ ਸਕੂਲ, ਇੱਕ ਸਾਡਾ ਨਾ ਕੰਪੀਟੀਸ਼ਨ ਹੋਇਆ, ਚਾਚਾ ਨਹਿਰੂ ਦਾ ਜਨਮ ਦਿਨ ਸੀਗਾ, ਤੇ ਉਹਨਾਂ ਨੇ ਮੈਨੂੰ ਇੱਕ ਪੋਇਮ ਦਿੱਤੀ, ਕਹਿੰਦੇ ਤੂੰ ਇਹ ਪੋਇਮ ਦੀ ਟਿਊਨ ਵੀ ਬਣਾਉਣੀ ਆ ਤੇ ਇਹ ਗਾਣੀ ਆ, ਅਸੀਂ ਦੇਖਦੇ ਆ ਤੈਨੂੰ ਬਿੱਲੀਏ ਅੱਜ ਤੂੰ ਸਾਨੂੰ ਸਾਡਾ ਨਾਮ ਰੋਸ਼ਨ ਕਰਦੀ, ਤੇਰੇ ਅੰਦਰ ਇੰਨਾ ਜਨੂੰਨ ਦੇਖੀਏ।
ਅੱਛਾ।
ਕਿਉਂਕਿ ਕਈ ਵਾਰੀ ਏਦਾਂ ਹੁੰਦਾ ਸੀ ਕਲਾਸ ਦੇ ਵਿੱਚ ਸਰ ਨੇ ਆਣਾ, ਮੈਂ ਨੱਚਦੀ ਹੋਣਾ, ਸਾਰਿਆਂ ਨੇ ਬਹਿ ਜਾਣਾ, ਮੇਰੀ ਪਿੱਠ ਹੋਣੀ, ਸਰ ਦਿਸਣੇ ਨੀ, ਤਾਂ ਕਹਿੰਦੇ ਬਿੱਲੀਏ ਤੂੰ ਖੜ ਜਾ।
ਉਹ ਸਾਰੇ ਇਹ ਬਿੱਲੀ ਕੀ ਸੀਗਾ? ਇਹ ਬਿੱਲੀ ਕਿੱਥੋਂ ਆਇਆ?
ਮੇਰਾ ਉਹਨਾਂ ਨੇ ਨਾਮ ਰੱਖਿਆ ਸੀ, ਮੇਰੀਆਂ ਅੱਖਾਂ ਬਿੱਲੀਆਂ ਹੋਣ ਕਰਕੇ ਬਿੱਲੀ ਸੱਦਦੇ ਸੀਗੇ।
ਬਿੱਲੀ ਸੱਦਦੇ ਸੀਗੇ ਸਾਰੇ। ਸੋ ਕਿਊਟ।
ਬਿੱਲੀ, ਹਾਂਜੀ।
ਅੱਛਾ, ਠੀਕ ਹੈ, ਫਿਰ ਉਹਨਾਂ
ਫਿਰ ਉਹਨਾਂ ਨੇ ਪੋਇਮ ਦਿੱਤੀ, ਪੋਇਮ ਸੀਗੀ ਚਾਚਾ ਨਹਿਰੂ ਫੇਰ ਸਾਨੂੰ ਹੱਸਣਾ ਸਿਖਾ। ਤੇ ਮੈਂ ਘਰੇ ਆਈ ਤਾਂ ਗਾਣਾ ਲੱਗਿਆ ਸੀ ਕੋਈ ਪਰਦੇਸੀ ਮੇਰਾ ਦਿਲ ਲੈ ਗਿਆ, ਮੈਂ ਉੱਤੇ ਬਣਾਤੀ ਚਾਚਾ ਨਹਿਰੂ।
ਅੱਛਾ, ਉਹ ਟਿਊਨ ਤੁਸੀਂ ਚਾ ਓ my God, how did you ਮਤਲਬ ਕਿੱਥੋਂ ਇਮੇਜਿਨੇਸ਼ਨ ਟਕਰਾਈ ਤੁਹਾਡੀ ਕਿ ਕਿੱਥੇ ਦੀ?
ਪਤਾ ਨੀ, ਜਿੱਦਾਂ ਇੱਕ ਪਰਮਾਤਮਾ ਇੱਕ ਤਾਂ ਹੈਲਪ ਕਰਦਾ ਹੁੰਦਾ, ਇੱਕ ਤੁਹਾਡੇ ਅੰਦਰ ਹੁੰਦਾ ਕਿ ਉਹ ਮੈਨੂੰ ਐ ਲੱਗਦਾ ਸੀ ਕਿ ਮੈਨੂੰ ਸਾਈਨ ਮਿਲ ਰਿਹਾ, ਉਹ ਪੂਰੀ ਫਿੱਟ ਹੋ ਗਈ ਉਹਦੇ ਵਿੱਚ ਪੋਇਮ। ਚਾਚਾ ਨਹਿਰੂ ਫੇਰ ਸਾਨੂੰ ਹੱਸਣਾ ਸਿਖਾ, ਜਮੁਨਾ ਤੇ ਗੰਗਾ ਵਾਂਗ ਨੱਚਣਾ ਸਿਖਾ।
ਕਿਆ ਬਾਤ ਹੈ!
ਇਹਦੇ ਵਿੱਚ ਹੀ ਆ ਗਈ ਉਹ ਪੂਰੀ ਫਿੱਟ। ਤੇ ਮੇਰੇ ਜਨੂਨ ਇੰਨਾ ਅੰਦਰ, ਮੈਨੂੰ ਘਬਰਾਹਟ ਨੀ, ਕੋਈ ਕੁਛ ਨੀ, ਮੈਨੂੰ ਇਹ ਸੀ ਹਾਏ ਮੈਨੂੰ ਮੌਕਾ ਮਿਲਿਆ, ਮੈਂ ਗਾਣਾ।
ਮਾਈ ਗੋਡ। ਬਸ ਛੱਡ ਦੋ, ਮੈਂ ਕਰਕੇ ਆਣਾ ਕੁਛ।
ਕੋਈ ਦਿਲ ਨੀ ਧੜਕਿਆ। ਦਸ ਟੀਮਾਂ ਦੀ ਸਾਡੀ ਸੀਗੀ ਉਦੋਂ ਕੰਪੀਟੀਸ਼ਨ, ਡਿਫਰੈਂਟ ਡਿਫਰੈਂਟ ਸਕੂਲ ਦੇ ਉੱਤੋਂ ਮੌਕਾ ਮਿਲਿਆ ਤੇ ਮੈਂ ਗਾ ਕੇ ਦਿਖਾਣਾ ਬਸ।
ਅੱਛਾ। ਗਾ ਕੇ ਦਿਖਾਣਾ ਬਸ, ਹੁਣ ਮੈਨੂੰ ਛੱਡਿਆ ਮੈਂ ਨਿਕਲੀ ਆ ਤੇ ਮੈਂ ਕੁਛ ਕਰਕੇ ਦਿਖਾਣਾ।
ਹੁਣ ਕੁਛ ਕਰੂੰਗੀ, ਮੈਨੂੰ ਇੰਨਾ ਕੁ ਮੌਕਾ ਖੋਣਾ ਨੀ ਮੈਂ। ਤੇ ਉਹ ਉਹ ਤੁਸੀਂ ਯਕੀਨ ਕਰੋਗੇ ਮੈਂ first I.
My God, out of the ten teams ਤੁਸੀਂ ਫਰਸਟ ਆਏ, ਉਹ ਵੀ ਇੱਕ ਪਰਦੇਸੀ Song ਦੇ ਟਿਊਨ ਲੈ ਕੇ।
ਦਸਾਂ ਟੀਮਾਂ 'ਚ। ਹਾਂਜੀ। ਹਾਂਜੀ, ਮੈਂ ਫਸਟ ਆਈ। ਫਿਰ ਮੈਨੂੰ ਉੱਥੋਂ ਚੰਡੀਗੜ੍ਹ ਲੈ ਕੇ ਗਏ, ਉੱਥੋਂ ਮੇਰਾ ਦੌਰ ਸ਼ੁਰੂ ਹੋਇਆ। ਉੱਥੋਂ ਫਿਰ ਮੈਂ ਕਲੱਬ ਜੁਆਇਨ ਕੀਤਾ ਗਿੱਧੇ ਭੰਗੜੇ ਦਾ, ਉਹਨਾਂ ਦੇ ਨਾਲ ਮੈਂ ਜਲੰਧਰ ਦੂਰਦਰਸ਼ਨ। ਬਸ ਉਹ ਦੋ ਸਾਲ ਮੇਰੀ ਪਲੱਸ ਟੂ ਦੇ ਵਿੱਚ ਇੰਗੇਜਮੈਂਟ ਹੋ ਗਈ। ਉਹ ਦੋ ਸਾਲ ਮੈਂ ਸਾਰਾ ਜਨੂੰਨ ਆਪਣਾ ਭੂਤ ਸਵਾਰ ਨਾਲ ਹੀ ਲੈ ਕੇ ਆ ਗਈ ਇੱਥੇ।
ਓ। ਜਿੱਦਾਂ ਹੀ ਹਰਜੀਤ ਕੌਰ ਦੇ ਸੁਪਨਿਆਂ ਨੇ ਉਡਾਨ ਭਰਨ ਦੀ ਕੋਸ਼ਿਸ਼ ਕੀਤੀ, ਉਦੋਂ ਹੀ ਉਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ ਪੱਕਾ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ਿਫਟ ਕਰਨਾ ਪਿਆ ਯੂਕੇ ਦੇ ਵਿੱਚ।
ਇਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਹੋਇਆ ਤੇ ਕਿਵੇਂ ਉਹ ਵਾਇਰਲ ਹੋਏ ਸੋਸ਼ਲ ਮੀਡੀਆ ਹੈਂਡਲਸ ਤੇ, ਇਹ ਅਸੀਂ ਜਾਣਾਂਗੇ ਅਗਲੀ ਵੀਡੀਓ ਦੇ ਵਿੱਚ ਤੇ ਜਾਣਾਂਗੇ ਕੁਝ ਹੋਰ ਖੱਟੀ ਮਿੱਠੀਆਂ ਗੱਲਾਂ ਹਰਜੀਤ ਕੌਰ ਦੀ ਜ਼ੁਬਾਨੀ ਹੀ। ਤਦ ਤੱਕ ਦੇ ਲਈ ਤੁਸੀਂ ਦੇਖਦੇ ਰਹੋ P T C Punjabi ਤੇ ਇਸ ਦੇ ਨਾਲ ਹੀ ਜੇ ਤੁਹਾਨੂੰ ਵੀਡੀਓ ਪਸੰਦ ਆਈ, do like, share and comment and P T C Punjabi ਨੂੰ ਫੋਲੋ ਕਰਨਾ ਬਿਲਕੁਲ ਨਾ ਭੁੱਲਣਾ।